ਅੱਜ ਸਵੇਰੇ ਯਾਤਰਾ ਫਿਰੋਜ਼ਪੁਰ ਦਿਹਾਤੀ ਤੋਂ ਸ਼ੁਰੂ ਹੋ ਰਹੀ ਹੈ। ਹਜ਼ਾਰਾਂ ਦੀ ਗਿਣਤੀ 'ਚ ਵਰਕਰ ਇੱਥੇ ਪਹੁੰਚ ਗਏ ਹੈ। ਤੁਸੀਂ ਜਾਣਦੇ ਹੋ ਕਿ ਜਦੋਂ ਦੀ ਇਹ ਯਾਤਰਾ ਸ਼ੁਰੂ ਹੋਈ ਹੈ, ਹਰ ਜਗ੍ਹਾ ਤੇ ਪੜਾਅ ਵੱਧ ਰਹੇ ਹੈ, ਆਪਣਾ ਜੋਸ਼ ਵੱਧ ਰਿਹਾ ਹੈ। ਐਨ ਲੱਗਦਾ ਹੈ ਜਿਸ ਤਰੀਕੇ ਨਾਲ ਆਪਾਂ ਲੱਗੇ ਆ, ਮਤਲਬ 2 ਮਹੀਨੇ ਬਾਅਦ 13 ਦੀਆਂ 13 ਸੀਟਾਂ ਅਕਾਲੀ ਦਲ ਦੇ ਹੱਥ 'ਚ ਆਉਣਗੀਆਂ। ਸੋ ਸਾਰੇ ਵਰਕਰਾਂ ਦਾ, ਜਿੰਦੂ ਜੀ ਦਾ, ਉਹਨਾਂ ਬੇਟੇ ਦਾ, ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ। ਤੇ ਚਲੋ ਆਪਾਂ ਤੇ ਦੇਖੋ ਯਾਤਰਾ, ਆ ਦੇਖੋ ਗਰੀਬ, ਆ ਗਰੀਬ ਜਨਤਾ ਦੇ ਬਿੱਲ ਆਏ ਪਏ ਆ, ਕਿਸੇ ਦਾ 50,000 ਦਾ, ਕਿਸੇ ਦਾ 60,000 ਦਾ। ਆ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਝੂਠ ਬੋਲ ਕੇ ਆਪਣੇ ਪੰਜਾਬ ਵਿੱਚ ਕਾਬਜ ਹੋ ਗਏ ਆ ਤੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ, ਤੁਹਾਡੀ ਆਪਣੀ ਪਾਰਟੀ ਹੈ, ਕੌਮ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਤੇ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਲੁੱਟਣ ਵਾਸਤੇ ਆਉਂਦੀਆਂ, ਤੋਂ ਇਕੱਠੇ ਹੋ ਕੇ ਇਹਨਾਂ ਲੁਟੇਰਿਆਂ ਨੂੰ ਭਜਾਈਏ ਤੇ ਵਾਪਸ ਪੰਜਾਬ ਵਿੱਚ ਤੁਹਾਡਾ ਆਪਣਾ ਪਿੰਡਾਂ ਦਾ ਰਾਜ ਲੈ ਕੇ ਆਈਏ, ਤੁਹਾਡਾ ਆਪਣਾ ਰਾਜ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।